ਸ਼ਹੀਦ ਕਰਤਾਰ ਸਿੰਘ ਸਰਾਭਾ ਤੇ ਨਾਲ ਜਿਹੜੇ ਹੋਰ ਛੇ ਗਦਰੀ ਬਾਬੇ ਸੀਗੇ, ਉਹਨਾਂ ਦਾ ਅੱਜ ਸ਼ਹਾਦਤ ਦਿਵਸ ਪਿੰਡ ਸਰਾਭਾ ਵਿਖੇ ਮਨਾਇਆ ਜਾ ਰਿਹਾ। ਤੇ ਇਹ ਪਹਿਲੀ ਲਾਹੌਰ ਕਨਸਪੀਰੇਸੀ ਕੇਸ ਦੇ ਵਿੱਚ ਅੰਗਰੇਜ਼ੀ ਹਕੂਮਤ ਵੱਲੋਂ ਇਹਨਾਂ ਨੂੰ ਸਜ਼ਾਏ ਮੌਤ ਹੈ ਜਿਹੜੀ ਉਹ ਸੁਣਾਈ ਗਈ ਸੀਗੀ, ਤੇ ਇਹਨਾਂ ਨੇ ਜੋ ਆਪਣੀ ਆਜ਼ਾਦੀ ਦੀ ਮੰਗ ਸੀ ਉਹਦੇ ਤੇ ਕੋਈ ਕੰਪਰੋਮਾਈਜ਼ ਨਹੀਂ ਕੀਤਾ ਤੇ ਨਾਰਥ ਅਮਰੀਕਾ ਤੋਂ, ਯੂ ਐਸ ਏ ਤੇ ਕੈਨੇਡਾ ਤੋਂ ਆਪਣੀ ਸਾਰੀ ਨੌਕਰੀਆਂ ਛੱਡ ਕੇ ਜਿਹੜੇ ਗਦਰੇ ਬਾਬੇ ਸੀਗੇ ਉਹ ਪੰਜਾਬ ਪਹੁੰਚੇ ਸੀ ਤੇ ਉਹਨਾਂ ਨੇ ਗਦਰ ਦਾ ਐਲਾਨ ਕੀਤਾ ਸੀਗਾ ਅੰਗਰੇਜ਼ੀ ਹਕੂਮਤ ਦੇ ਖਿਲਾਫ। ਤੇ ਅੱਜ ਉਹ ਦਿਨ ਹੈ ਜਦੋਂ ਸਾਨੂੰ ਸਾਰਿਆਂ ਨੂੰ ਇਹਨਾਂ ਦੀ ਸ਼ਹਾਦਤ ਯਾਦ ਕਰਨੀ ਚਾਹੀਦੀ ਹੈ।
ਤੁਹਾਡਾ ਵੀ ਪਿੰਡ ਹੈ, ਕਿੱਦਾਂ ਦੀਆਂ ਯਾਦਾਂ ਜੁੜੀਆਂ ਤੁਹਾਡੀਆਂ ਉਹਦੇ ਨਾਲ?
ਜੀ, ਮੈਨੂੰ ਮੈਂ ਪਿੰਡ ਸਰਾਭੇ ਦੀ ਧੀ ਹੋਣ ਦਾ ਮੈਨੂੰ ਮਾਣ ਪ੍ਰਾਪਤ ਹੈ ਤੇ ਮੇਰੇ ਪਿਤਾ ਜੀ ਜੋ ਕਿ ਇੰਡੀਅਨ ਆਰਮੀ ਤੋਂ ਰਿਟਾਇਰ ਹੋਏ ਸੀਗੇ ਤੇ ਇਸੇ ਪਿੰਡ ਦੇ ਵਿੱਚ ਪਲੇ ਬੜੇ ਨੇ, ਇਹਨਾਂ ਸਕੂਲਾਂ 'ਚ ਹੀ ਗਏ ਨੇ ਤੇ ਅਸੀਂ ਸ਼ੁਰੂ ਤੋਂ ਹੀ ਇਹ ਜਿਹੜਾ ਸ਼ਹੀਦੀ ਦਿਵਸ ਹੈ ਇਹਦੇ ਨਾਲ ਜੁੜੇ ਰਹੇ ਹਾਂ ਤੇ ਸਾਨੂੰ ਬਚਪਨ ਤੋਂ ਹੀ ਇਹਦੀ ਮਹੱਤਤਾ ਬਾਰੇ ਦੱਸਿਆ ਗਿਆ ਸੀ।
ਉਹ ਨੀਚੇ ਨੀਚੇ ਜਿੱਥੇ ਸਰਾਭਾ ਜੀ ਨੇ ਬਹੁਤ ਛੋਟੀ ਉਮਰ 'ਚ ਛੋਟੀ ਉਮਰ 'ਚ ਆਪਣੀ ਸ਼ਹੀਦੀ ਦੇ ਦਿੱਤੀ ਅਤੇ ਨੌਜਵਾਨਾਂ ਨੂੰ ਅੱਜ ਨਸ਼ੇ ਦੇ ਵਿੱਚ ਪਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਫੁੱਟਬਾਲ ਦਾ ਜੋ ਇਹ ਫਾਈਨਲ ਮੈਚ ਆਲ ਓਪਨ ਦਾ ਚੱਲ ਰਿਹਾ, ਦਿੱਲੀ ਐਫ ਸੀ ਵਰਸਸ ਸ਼ਹੀਦ ਕਰਤਾਰ ਸਿੰਘ ਸਪੋਰਟਸ ਕਲੱਬ ਸਰਾਭਾ।
ਨਸ਼ੇ ਦੀ ਤੋਹਮਤ ਲੱਗ ਰਹੀ ਉਹਨਾਂ ਤੇ ਨੌਜਵਾਨਾਂ ਤੇ।
ਜੀ, ਮੈਂ ਇਹ ਕਹਿਣਾ ਚਾਹੂੰਗੀ ਜੀ ਕਿ ਉੱਨੀ ਸਾਲ ਦੀ ਉਮਰ ਦੇ ਵਿੱਚ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਵਿੱਚ ਉਹਨਾਂ ਦਾ ਦਿਮਾਗ ਇੰਨਾ ਰੋਸ਼ਨ ਸੀ ਕਿ ਉਹਨਾਂ ਨੇ ਆਜ਼ਾਦੀ ਦੀ ਅਹਿਮੀਅਤ ਨੂੰ ਸਮਝਿਆ ਤੇ ਉਹਨਾਂ ਨੂੰ ਇਹ ਸਮਝ ਆਇਆ ਕਿ ਜਦ ਤੱਕ ਅਸੀਂ ਅੰਗਰੇਜ਼ੀ ਹਕੂਮਤ ਦੇ ਥੱਲੇ ਹੈ, ਅਸੀਂ ਆਪਣਾ ਸਾਨੂੰ ਜਿਹੜੀ ਸਾਡੀ ਸੈਲਫ ਰਿਸਪੈਕਟ ਹੈ ਉਹ ਸਾਨੂੰ ਕਦੇ ਨਹੀਂ ਮਿਲ ਸਕਦੀ।
ਸੋ ਇਸ ਫਾਈਨਲ ਮੈਚ ਦੇ ਵਿੱਚ ਪਹਿਲੇ ਗੋਲ ਤੇ ਬਾਰਾਂ ਹਜ਼ਾਰ ਦੇ ਕਰੀਬ ਜਿਹੜੇ ਇਨਾਮ ਲੱਗੇ ਹੋਏ ਨੇ।
ਤੇ ਤੇ ਇਸ ਕਰਕੇ ਜੀ ਸਾਡੇ ਲਈ ਜਿਹੜੇ ਸਾਡੇ ਸ਼ਹੀਦ ਨੇ ਬਹੁਤ ਵੱਡਾ ਸਾਡੇ ਲਈ ਚਾਨਣ ਮੁਨਾਰਾ ਨੇ ਤੇ ਉਹਨਾਂ ਦੀ ਉਹਨਾਂ ਦੀ ਜ਼ਿੰਦਗੀ ਤੋਂ ਤੇ ਉਹਨਾਂ ਨੇ ਜਿਸ ਤਰੀਕੇ ਨਾਲ ਉਹਨਾਂ ਨੇ ਮੌਤ ਨੂੰ ਗਲੇ ਲਗਾਇਆ, ਸਾਨੂੰ ਹਮੇਸ਼ਾ ਉਸ ਤੋਂ ਪ੍ਰੇਰਨਾ ਗ੍ਰਹਿਣ ਕਰਨੀ ਚਾਹੀਦੀ।
ਜਿਹੜੀ ਟੀਮ ਪਹਿਲਾਂ ਗੋਲ ਕਰਦੀ ਆ, ਬਾਰਾਂ ਹਜ਼ਾਰ ਰੁਪਏ ਦਾ ਸਪੈਸ਼ਲ ਇਨਾਮ ਲੱਗਿਆ ਪਹਿਲੇ ਗੋਲ ਤੇ।
ਨੌਜਵਾਨਾਂ ਨੂੰ ਕੀ ਸਿੱਖਿਆ ਦੇਣਾ ਚਾਹੁੰਦੇ, ਕੀ ਮੈਸੇਜ ਹੈ?
ਨੌਜਵਾਨਾਂ ਨੂੰ ਜੀ ਇਹੀ ਮੈਸੇਜ ਹੈ ਕਿ ਜੋ ਜੋ ਜਿਸ ਆਜ਼ਾਦੀ ਦੇ ਵਿੱਚ ਅਸੀਂ ਅੱਜ ਜੀ ਰਹੇ ਹਾਂ, ਇਹਦੇ ਲਈ ਸਾਡੇ ਪੂਰਵਜਾਂ ਨੇ ਬਹੁਤ ਵੱਡੀ ਕੁਰਬਾਨੀਆਂ ਦਿੱਤੀਆਂ ਨੇ ਤੇ ਸਾਨੂੰ ਹਮੇਸ਼ਾ ਉਹ ਕੁਰਬਾਨੀਆਂ ਯਾਦ ਰੱਖਣੀਆਂ ਚਾਹੀਦੀਆਂ ਨੇ ਤੇ ਜਿਸ ਤਰੀਕੇ ਨਾਲ ਅਸੀਂ ਆਪਣਾ ਜੀਵਨ ਜੀ ਰਹੇ ਹਾਂ ਉਹਦੇ ਵਿੱਚ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਸਾਡੇ ਪੂਰਵਜਾਂ ਦਾ ਕੀ ਬਲੀਦਾਨ ਹੈ।
ਦੇਖੋ, ਅੱਜ ਦਾ ਇਹ ਜੋ ਦਿਨ ਹੈ ਸੋਲਾਂ ਨਵੰਬਰ ਦਾ, ਇਹ ਇਤਿਹਾਸ ਦੇ ਵਿੱਚ ਬਹੁਤ ਵੱਡੀ ਤਵਾਰੀਖ ਦੇ ਵਿੱਚ ਬਹੁਤ ਵੱਡਾ ਦਿਨ ਹੈ। ਅੱਜ ਦੇ ਦਿਨ ਸਾਡੇ ਗਦਰੀ ਬਾਬੇ ਸਰਦਾਰ ਕਰਤਾਰ ਸਿੰਘ ਜੀ ਸਰਾਭਾ ਜੀ, ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ।
ਗਦਰ ਲਹਿਰ ਨੂੰ ਜੇਕਰ ਦੇਖਿਆ ਜਾਵੇ, ਜੋ ਕਿ ਸਰਦਾਰ ਸੋਹਣ ਸਿੰਘ ਜੀ ਦੀ ਅਗਵਾਈ ਦੇ ਵਿੱਚ ਚੱਲੀ ਸੀ, ਜੋ ਉਹਦੇ ਗਦਰੀ ਲਹਿਰ ਦੇ ਸੰਸਥਾਪਕ ਸੀ, ਅਗਰ ਉਹਨਾਂ ਦੀ ਫੁਲਵਾੜੀ ਦੇ ਵਿੱਚ ਸਭ ਤੋਂ ਯੰਗੈਸਟ, ਸਭ ਤੋਂ ਜਵਾਨ ਕੋਈ ਇਨਸਾਨ ਆ ਕੇ ਜੁੜਿਆ ਮਹਿਜ਼ ਪੰਦਰਾਂ ਸਾਲ ਦੀ ਉਮਰ ਦੇ ਵਿੱਚ, ਤਾਂ ਉਹ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਹੋਏ ਨੇ। ਸਿਰਫ ਤੇ ਸਿਰਫ ਉੱਨੀ ਸਾਲ ਦੀ ਉਮਰ ਦੇ ਵਿੱਚ ਉਹ ਸ਼ਹਾਦਤ ਦਾ ਜਾਮ ਪੀ ਗਏ। ਸੋ ਇਹ ਬਹੁਤ ਵੱਡਾ ਦਿਹਾੜਾ ਜੋ ਕਿ ਪੰਜਾਬ ਦੇ ਅੰਦਰ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਅਗਵਾਈ 'ਚ ਚੱਲ ਰਹੀ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਔਰ ਅਸੀਂ ਅੱਜ ਇਹ ਜੋ ਰਾਜ ਪੱਧਰੀ ਸਮਾਗਮ ਮਨਾ ਰਹੇ ਹਾਂ ਅਤੇ ਜਿੱਥੇ ਅਸੀਂ ਗਦਰੀ ਬਾਬਾ ਜੀ ਨੂੰ, ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਨੂੰ ਅੱਜ ਆਪਣੇ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਪਹੁੰਚੇ ਹਾਂ, ਉਹਨਾਂ ਨੂੰ ਯਾਦ ਕਰਨ ਲਈ ਪਹੁੰਚੇ ਹਾਂ। ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਮੌਕੇ 'ਤੇ ਉਹਨਾਂ ਦੀਆਂ ਦੱਸੀਆਂ ਹੋਈਆਂ ਜੋ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਖਿੱਚੀਆਂ ਹੋਈਆਂ ਲੀਹਾਂ, ਦੱਸੇ ਹੋਏ ਉਹਨਾਂ ਦੇ ਰਾਹ ਨੇ, ਉਹਨਾਂ ਨੂੰ ਯਾਦ ਕਰਦੇ ਹਾਂ। ਔਰ ਮੇਰੀ ਇਹ ਸੋਚ ਹੈ ਕਿ ਜਿਹੜੇ ਸ਼ਹੀਦ ਹੁੰਦੇ ਨੇ, ਸ਼ਹੀਦ ਕੌਮ ਦਾ, ਸ਼ਹੀਦ ਦੇਸ਼ ਦਾ ਸਰਮਾਇਆ ਹੋਇਆ ਕਰਦੇ ਨੇ। ਸ਼ਹੀਦਾਂ ਨੂੰ ਯਾਦ ਰੱਖਣਾ ਇਹਨਾਂ ਮੌਕਿਆਂ ਦੇ ਉੱਤੇ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਸਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਉਹਦੇ ਲਈ ਵੀ ਇੱਕ ਬਹੁਤ ਵੱਡੀ ਸੇਧ ਦਾ ਕੰਮ ਕਰਦੀ ਹੈ ਜੀ।
ਸਰ, ਸਭ ਤੋਂ ਛੋਟੀ ਉਮਰ ਦੇ ਵਿੱਚ, ਜਿਸ ਤਰ੍ਹਾਂ ਸਿਰਫ ਉੱਨੀ ਉੱਨੀ ਸਾਲ ਦੀ ਉਮਰ ਦੇ ਵਿੱਚ ਜਿਹੜੀ ਹੈ ਸ਼ਹੀਦੀ ਪ੍ਰਾਪਤ ਕੀਤੀ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਬੜੀ, ਸਾਡਾ ਪੰਜਾਬ ਦੀ ਜੇ ਕਿਤੇ ਇਤਿਹਾਸ ਦੇ ਵਿੱਚ ਨਿਗਾਹ ਮਾਰੀ ਜਾਈਏ, ਸਾਡੀ ਸਾਡੀ ਜਿਹੜੀ ਇਸ ਕੌਮ ਪ੍ਰਤੀ, ਦੇਸ਼ ਪ੍ਰਤੀ ਜੋ ਸ਼ਹੀਦੀ ਦਾ ਜਜ਼ਬਾ ਹੈ, ਇਹ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਤੋਂ ਮਿਲਿਆ ਵਿ ਵਿਰਾਸਤ ਦੇ ਵਿੱਚ। ਸ਼ਾਹੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਜਿਹੜੇ ਕਿ ਸ਼ਹੀਦਾਂ ਦੇ ਸਰਤਾਜ ਮੰਨੇ ਜਾਂਦੇ ਨੇ, ਉਹਨਾਂ ਨੂੰ ਜੇ ਦੇਖਿਆ ਜਾਵੇ, ਸਾਹਿਬ ਗੁਰੂ ਤੇਗ ਬਹਾਦਰ ਜੀ ਨੂੰ ਦੇਖਿਆ ਜਾਵੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੇਖਿਆ ਜਾਵੇ, ਚਾਰੇ ਸਾਹਿਬਜ਼ਾਦਿਆਂ ਨੂੰ ਦੇਖਿਆ ਜਾਵੇ, ਉਹਨਾਂ ਤੋਂ ਇੰਸਪੀਰੇਟ ਹੋ ਕੇ, ਉਹਨਾਂ ਤੋਂ ਜਾਗਰੂਕ ਜਾਗ ਲਾ ਕੇ ਇਹ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਨੇ ਜਿਹੜੇ, ਇਹਨਾਂ ਨੇ ਇਹ ਐਡਾ ਵੱਡਾ ਜੋ ਜ਼ਿੰਦਗੀ ਦੇ ਵਿੱਚ ਕਦਮ ਹੈ ਜਿਹੜਾ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਚੱਕਿਆ। ਔਰ ਗਦਰੀ ਜੋ ਲਹਿਰ ਸੀ, ਗਦਰ ਲਹਿਰ ਸੀ, ਗਦਰ ਲਹਿਰ ਦੇ ਵਿੱਚ ਜੇ ਗਦਰ ਲਹਿਰ ਇੱਕ ਜੇ ਇਹਨੂੰ ਆਪਾਂ ਇੱਕ ਸ਼ੋਅਕੇਸ ਕਰਨਾ ਹੋਵੇ, ਇੱਕ ਚਾਰਟ ਦੇ ਉੱਤੇ ਉਕੇਰਨਾ ਹੋਵੇ ਨਾ, ਤਾਂ ਜੇ ਉਹਦੇ ਵਿੱਚ ਗਦਰ ਦੇ ਗਦਰ ਲਹਿਰ ਦੇ ਸ਼ਹੀਦਾਂ ਦਾ ਜੇ ਨਾਮ ਲਿਖਿਆ ਜਾਵੇ, ਤਾਂ ਉਹਦੇ ਵਿੱਚ ਸ਼ਹੀਦਾਂ ਦੇ, ਗਦਰ ਲਹਿਰ ਦੇ ਸ਼ਹੀਦਾਂ ਦੇ ਵਿੱਚ ਜੇ ਹੀਰਾ ਜੜਿਆ ਜਾਵੇ ਸਭ ਤੋਂ ਉੱਪਰ, ਤਾਂ ਉਹ ਸਰਦਾਰ ਕਰਤਾਰ ਸਿੰਘ ਜੀ ਸਰਾਭਾ ਜੀ ਹੋਣਗੇ, ਜੋ ਕਿ ਸੂਰਜ ਵਾਂਗ ਉਹਨਾਂ ਦਾ ਜੋ ਤਪਦਾ ਮੱਘ ਦਾ ਜੋ ਅੱਜ ਵੀ ਜੋ ਆਪਾਂ ਪ੍ਰਤਾਪ ਦੇਖ ਸਕਦੇ ਹਾਂ, ਜੋ ਉਹਨਾਂ ਦੇ ਦੱਸੇ ਹੋਏ ਰਾਹ ਦੇਖ ਸਕਦੇ ਹਾਂ। ਸੋ ਅੱਜ ਅਸੀਂ ਉਹਨਾਂ ਨੂੰ ਉਰੇ ਇਸ ਮੌਕੇ ਦੇ ਉੱਤੇ ਨਤਮਸਤਕ ਹੋਣ ਆਏ ਹਾਂ, ਸ਼ਰਧਾ ਦੇ ਸੁਮਨ ਭੇਟ ਕਰਨ ਆਏ ਹਾਂ। ਮੈਂ ਆਪਣੇ ਵੱਲੋਂ ਔਰ ਮੇਰੀ ਡਿਊਟੀ ਲੱਗੀ ਸੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਡਿਊਟੀ ਲਗਾਈ ਸੀ ਕਿ ਅੱਜ ਉਰੇ ਪਹੁੰਚ ਕੇ ਰਾਜ ਪੱਧਰੀ ਸਮਾਗਮ ਵਿੱਚ ਸ਼ਿਰਕਤ ਕਰਨੀ ਹੈ। ਔਰ ਇਸ ਵਾਰ ਪੰਜਾਬ ਸਰਕਾਰ ਨੇ ਇੱਕ ਬਹੁਤ ਸੋਹਣਾ ਕੰਮ ਹੋਰ ਵੀ ਕੀਤਾ ਕਿ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੇ ਨਾਲ ਇਸ ਵਕਤ ਜਦੋਂ ਲਾਹੌਰ ਦੀ ਸੈਂਟਰਲ ਜੇਲ੍ਹ 'ਚ ਉਹਨਾਂ ਨੂੰ ਫਾਂਸੀ ਦਿੱਤੀ ਗਈ ਹੈ, ਉਹਨਾਂ ਦੇ ਨਾਲ ਛੇ ਜਿਹੜੇ ਮਤਲਬ ਕਿ ਗਦਰੀ ਆਪਣੇ ਜਿਹੜੇ ਯੋਧੇ ਸੀ ਉਹ ਵੀ ਸ਼ਹੀਦ ਹੋਏ ਸੀ। ਸੋ ਜਿਹੜਾ ਇਸ ਵਾਰ ਜਾਣੀ ਕਿ ਅਸੀਂ ਸਟੇਟ ਲੈਵਲ ਦੇ ਉੱਤੇ ਜਾਣੀ ਕਿ ਸਰ ਉਹ ਦਿੱਤਾ, ਇਸ਼ਤਿਹਾਰ ਦਿੱਤਾ, ਉਹਦੇ ਵਿੱਚ ਅਸੀਂ ਉਹ ਛੇ ਯੋਧਿਆਂ ਨੂੰ ਵੀ ਨਾਲ ਆਪਣੇ ਵੱਲੋਂ ਸ਼ਰਧਾ ਦੀ ਸ਼ਰਧਾਂਜਲੀ ਭੇਟ ਕੀਤੀ।
ਸਰ, ਹਲਵਾਰਾ ਏਅਰਪੋਰਟ ਦਾ ਜ਼ਿਕਰ ਕੀਤਾ ਸੀ, ਸੀਐਮ ਸਾਹਿਬ ਨੇ ਵੀ ਜ਼ਿਕਰ ਕੀਤਾ ਵੀ ਉਹਨਾਂ ਦਾ ਨਾਮ ਤੇ ਜਿਹੜਾ ਰੱਖਿਆ।
ਉਹਨਾਂ ਦਾ ਜਿਹੜਾ ਨਾਮ ਆ ਸ਼ਹੀਦ ਕਰਤਾਰ।
ਬਿਲਕੁਲ, ਉਹ ਸੀ ਐਮ ਸਾਹਿਬ ਦੇ ਲੈਵਲ 'ਤੇ ਜੋ ਪ੍ਰੋਰੋਗੇਟਿਵ ਹੈ, ਉਹ ਬਹੁਤ ਮਤਲਬ ਕਿ ਵੱਡੇ ਲੈਵਲ 'ਤੇ ਉਹਨਾਂ ਨੇ ਜਿਹੜੀ ਮੰਗ ਹੈ ਇਹ ਰੱਖੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਬੜੀ ਸੁਹਿਰਦ ਸੋਚ ਹੈ ਔਰ ਉਹ ਚਾਹੁੰਦੇ ਨੇ ਕਿ ਏਅਰਪੋਰਟ ਦਾ ਨਾਮ ਸ਼ਹੀਦ ਸਰਦਾਰ ਸਰਾਭਾ ਜੀ ਦੇ ਨਾਂ 'ਤੇ ਰੱਖਿਆ ਜਾਵੇ। ਸੋ ਇਸ ਕਰਕੇ ਉਹ ਜਿਹੜਾ ਪ੍ਰੋਸੈਸ ਆ, ਔਨਗੋਇੰਗ ਪ੍ਰੋਸੈਸ ਆ, ਆਉਣ ਵਾਲੇ ਸਮੇਂ 'ਚ ਖੁਸ਼ਖਬਰੀ ਮਿਲੂਗੀ।